ਪੈਰਿਸ ਵਿੱਚ ਚੱਲ ਰਹੀਆਂ 올림픽 ਖੇਡਾਂ ਦੇ ਵਿੱਚ ਭਾਰਤੀ ਖਿਡਾਰੀਆਂ ਵੱਲੋਂ ਵੀ ਬਿਹਤਰੀਨ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉੱਥੇ ਹੀ ਭਾਰਤੀ ਹਾਕੀ ਟੀਮ ਵੀ ਸੈਮੀਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ ਅਤੇ ਦੇਸ਼ ਵਾਸੀਆਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ। ਉੱਥੇ ਹੀ ਭਾਰਤੀ ਹਾਕੀ ਟੀਮ ਦੇ ਖਿਡਾਰੀ ਗੁਰਜੰਟ ਸਿੰਘ ਜੋ ਕਿ ਅੰਮ੍ਰਿਤਸਰ ਦੇ ਜੰਡਿਆਲਾ ਗੁਰਦੇ ਰਹਿਣ ਵਾਲੇ ਨੇ, ਉਹਨਾਂ ਦੇ ਪਰਿਵਾਰ ਵਿੱਚ ਵੀ ਖੁਸ਼ੀ ਦਾ ਮਾਹੌਲ ਹੈ ਅਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ। ਇਸ ਮੌਕੇ ਭਾਰਤੀ ਹਾਕੀ ਟੀਮ ਦੇ ਖਿਡਾਰੀ ਗੁਰਜੰਟ ਸਿੰਘ ਦੇ ਪਿਤਾ ਅਤੇ ਮਾਤਾ ਜੀ ਨੇ মিডিਆ ਨਾਲ ਵੀ ਗੱਲਬਾਤ ਕੀਤੀ ਇਸ ਦੌਰਾਨ ਉਹਨਾਂ ਦਾ ਕੀ ਕਹਿਣਾ ਸੀ ਤੁਸੀਂ ਸੁਣਾਓ ਮੇਰਾ ਨਾਮ ਬਲਦੇਵ ਸਿੰਘ ਹੈ ਜੀ ਲੇਖਨ ਜੀ ਮੈਂ ਗੁਰਜੰਟ ਦਾ ਫਾਦਰ ਬੇਟਾ ਗੁਰਜੰਟ ਹਾਂਜੀ ਦੂਸਰੀ ਵਾਰੀ ਲੰਬੀ ਖੇਡ ਰਿਹਾ ਤੇ ਇਸ ਵਾਰੇ ਸੈਮੀਫਾਈਨਲ ਦੇ ਵਿੱਚ ਪਹੁੰਚਿਆ ਹਾਂਜੀ ਠੀਕ ਹੈ ਜੀ ਵੇਖੋ ਸਾਡੇ ਪਾਸ ਨੂੰ ਬੜੀ ਖੁਸ਼ੀ ਹੈਗੀ ਪਿਛਲੇ ਸਾਲ ਵੀ ਸਾਡੀ ਇਤਿਹਾਸਕ ਜਿੱਤ ਹੋਈ ਸੀ ਤੇ ਅਸੀਂ ਪਿਛਲੇ ਸਾਲ ਪ੍ਰਮੋਤ ਤੋਂ ਪ੍ਰਮਾਤਮਾ ਅਗੜੀ ਅਰਦਾਸ ਬੇਨਤੀਆਂ ਕਰਦੇ ਵੀ ਮਹਾਰਾਜ ਪ੍ਰਮਾਤਮਾ ਕਿਰਪਾ ਕਰੇ ਸਾਡੇ ਮੈਡਲ ਦਾ ਰੰਗ ਚੇਂਜ ਹੋਵੇ ਇਸ ਤਰ੍ਹਾਂ ਹੋਵੇ 골ਡ ਇਹਦੇ 골ਡ ਦੀ ਈੜੀ ਖਲਾਗੇ ਬੈਠੇ ਆ ਵੀ ਪ੍ਰਮਾਤਮਾ ਕਿਰਪਾ ਕਰ ਜਿਸ ਜਿਸ ਹਾਲ ਸਾਡੀ ਟੀਮ ਅਰ ਕੀ ਸੈੱਟ ਹੈਗੀ ਤੇ ਚਲੋ ਪਿਛਲੇ ਮੈਚ ਜਿੰਨੇ ਵੀ ਇੰਦਾਂ ਨੇ ਖੇਡੇ ਬਹੁਤ ਸੋਹਣੇ ਖੇਡੇ ਹੈਗੇ ਬੜਾ ਟਫ ਮੁਕਾਬਲੇ ਸੀ ਸਾਰੇ ਚਲੋ ਆਸਟ੍ਰੇਲੀਆ ਨੂੰ ਅਸੀਂ 1952 ਤੋਂ ਬਾਅਦ 1972 ਤੋਂ ਬਾਅਦ ਅੱਜ 52 ਸਾਲਾਂ ਬਾਅਦ ਅਸੀਂ ਆਸਟ੍ਰੇਲੀਆ ਤੋਂ ਜਿੱਤੇ ਆਂ ਚਲੋ ਬਹੁਤ ਸੋਹਣਾ ਮੈਚ ਆ ਉਦੋਂ ਹੀ ਅਸੀਂ ਤੇ ਮੈਡਲ ਦੀ ਉਮੀਦਵਾਰੀ ਹੈ ਵੀ ਜੇ ਅਸੀਂ ਆਸਟ੍ਰੇਲੀਆ ਤੋਂ ਜਿੱਤ ਕੇ ਸਾਡਾ ਮੈਡਲ ਫੜਾ ਚਲੋ ਅੱਜ ਇਹ ਗ੍ਰੇਟ ਵਿਟਨ ਦੇ ਨਾਲ ਸਾਡਾ ਮੈਚ ਸੀਗਾ ਆਸਟ੍ਰੇਲੀਆ ਦਾ ਆਪਣੇ ਇੰਡੀਆ ਦਾ ਤੇ ਬਹੁਤ ਸੋਹਣਾ ਖੇਡੇ ਸਾਰੇ ਚਲੋ ਭਾਵੇਂ ਸਾਡੇ ਇੱਕ ਪਲੇਅਰ ਨੂੰ ਕਾਰਡ ਹੋ ਗਿਆ ਸੀਗਾ 10 ਪਲੇਅਰਾਂ ਦੇ ਨਾਲ ਵੀ ਸਾਡੀ ਟੀਮ ਖੇਡੀ ਆ ਪਰ ਫੇਰ ਵੀ ਅਸੀਂ ਜਿੱਤ ਆ ਗਏ ਚਲੋ ਸਾਡਾ ਮੈਚ ਇੱਕ ਇੱਕ ਦੇ ਨਾਲ ਡਰਾ ਹੋਇਆ ਹੋਗਾ ਉਸ ਤੋਂ ਬਾਅਦ ਅਸੀਂ ਟੋਕਿਆਂ ਦਾ ਜਿੱਤੇਗੇ ਸਾਡੀ 4-2 ਦੀ ਜਿੱਤੇਗੀ ਬੜੀ ਈ ਗੱਲ ਹੋਈ ਹੋਰੀ ਜਦ ਮੈਚ ਜਿੱਤਣ ਤੋਂ ਬਾਅਦ ਨਹੀਂ ਮੈਚ ਜਿੱਤਣ ਤੋਂ ਬਾਅਦ ਵਿੱਚ ਅਜੇ ਗੱਲ ਨਹੀਂ ਹੋਈ ਕਿਉਂ ਅਜੇ ਉਹਨਾਂ ਕੋਲ ਸਮਾਂ ਹੀ ਨਹੀਂ ਹੋਣਾ ਉਸ ਤੋਂ ਸ਼ਾਮ ਨੂੰ ਅਸੀਂ ਗੱਲ ਕਰਾਂਗੇ ਉਹਨੂੰ ਸ਼ਾਮ ਨੂੰ ਸਾਡਾ ਕੀ ਗੱਲ ਕਰੋਗੇ ਕੀ ਉਹਨੂੰ ਵਕਪ ਕੀ ਕਰੋਗੇ ਅਸੀਂ ਉਹਨਾਂ ਦੀ ਵਧਾਈ ਦੇਾਂਗੇ ਹੌਸਲੇ ਬਲੰਦ ਕਰਾਂਗੇ ਉਹਨਾਂ ਦੇ ਕਿ ਤ ਤਗੜੇ ਹੋਜੋ 골ਡ ਮੈਡਲ ਲੈ ਕੇ ਆਉਣਾ ਵਗਾ ਕੀ ਲੱਗਦਾ ਹੈ ਕਿ 44 ਸਾਲਾਂ ਬਾਅਦ ਭਾਰਤ ਨੂੰ 골ਡ ਮੈਡਲ ਮਿਲੇਗਾ ਹਾਂ ਇਹ ਜਿਸ ਤਰੀਕੇ ਨਾਲ ਸਾਡੀ ਟੀਮ ਅੱਜ ਖੇਡੀ ਆ ਜਾਂ ਆਸਟ੍ਰੇਲੀਆ ਨਾਲ ਖੇਡੀ ਪਿਛਲੇ ਮੈਚਸ ਕਿੰਨੀ ਵੋਸ ਤਰੀਕੇ ਨਾਲ ਤੜਹੀ ਪੱਕੀ ਆਸ ਲਾ ਕੇ ਬੈਠੇ ਬਾਕੀ ਪਲੇਅਰ ਸਾਰੇ ਇੱਕ ਤੋਂ ਇੱਕੇ ਹੈਗੇ ਲੇ ਸਾਡੇ ਸੈੱਟ ਹੈਗੇ ਪਰ ਟੀਮ ਸੈਟਅਪ ਦੀ ਸਰਬੋ ਠੀਕ ਹੈ ਗੱਲ ਸਾਰੀ ਟੀਮ ਨੂੰ ਕੀ ਕਹਾਂ ਜਾਵਾਂਗੇ ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹਣਾ ਹੋਇਆ ਵੀ ਪ੍ਰਮਾਤਮਾ ਕਿਰਪਾ ਕਰੇ ਤੁਸੀਂ 골ਡ ਮੈਡਲ ਲੈ ਕੇ ਆਓ ਗੁਰਜੰਟ ਹੈ ਪੋਤਾ ਤੁਹਾਡਾ ਹਾਂਜੀ ਅੱਜ ਸੈਮੀਫਾਈਨਲ ਚ ਪਹੁੰਚੀ ਹੋਣੀ ਟੀਮ ਕੀ ਕਹਿਣਾ ਚਾਹੁੰਦੇ ਚਣਾ ਇਹੋ ਤੇ ਉਹਨੇ ਅਭੀ ਤਗੜੀ ਹੋ ਕੇ ਮੀਨਤ ਕਰੋ ਤੇ ਆਪਾਂ 골ਡ ਮੈਡਲ ਲੈ ਕੇ ਆਉਣਾ ਬਹੁਤ ਬਹੁਤ ਵਧਾਈਆਂ ਦੇਵਾਂਗੇ ਉਹਨਾਂ ਤੇ ਸਾਰਾ ਪਿੰਡ ਅੱਜ ਆਇਆ ਕੀ ਕਹਿ ਰਿਹਾ ਪਿੰਡ ਕਿਵੇਂ ਵਧਾਈਆਂ ਦੇ ਰਹੀਆਂ ਸਾਰਾ ਪਿੰਡ ਬਹੁਤ ਖੁਸ਼ ਆ ਵਧਾਈ ਦੇਣ ਦੇ ਸਾਰੇ ਸਾਰੇ ਪਰਿਵਾਰ ਦੇ ਮੈਂਬਰ ਵੀ ਵਧਾਈ ਦੇਣ ਦੇ ਮਾਣ ਕਿੰਨਾ ਮਾਣ ਮਹਿਸੂਸ ਹੋ ਰਿਹਾ ਹੈ ਬੇਟਾ ਮਾਣ ਬਹੁਤ ਜ਼ਿਆਦਾ ਮਹਿਸੂਸ ਹੋ ਰਿਹਾ ਹੈ ਇਹ ਸਾਡਾ ਬੇਟਾ ਕਿੱਥੋਂ ਤੱਕ ਪਹੁੰਚਿਆ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਇੱਕ ਸਿਰਫ ਪਰਿਵਾਰ ਨੂੰ ਨਹੀਂ ਇਸ ਨਗਰ ਨੂੰ ਇਸ ਇਲਾਕੇ ਨੂੰ ਇੱਕ ਜੰਡਿਆਲਾ ਗੁਰੂ ਦਾ ਨਾਮ ਰੌਸ਼ਨ ਕੀਤਾ ਹਿੰਦੋਸਤਾਨ ਬਾਬਾ ਕੀਤਾ ਕੀਤਾ ਪਿੰਡ ਦਾ ਜਿਹੜਾ ਆਪਣੇ ਇਲਾਕੇ ਦਾ ਜਿਹੜਾ ਨਾਮ ਰੌਸ਼ਨ ਕੀਤਾ ਇਹਨਾਂ ਨੇ ਜਦੋਂ ਮਿਲ ਕੇ ਗਿਆ ਸੀ ਤੁਸੀਂ ਇਹਨੂੰ ਕੀ ਕਹੇ ਇਹਨੇ ਤੁਹਾਨੂੰ ਕੀ ਕਹੇ ਜਦੋਂ ਮਿਲ ਕੇ ਗਿਆ ਸੀ ਉਹਨੂੰ ਜਦੋਂ ਗਏ ਐਰਪੋਰਟ ਪਾਸਟ ਜਦੋਂ ਲੋਕੀ ਦੇ ਵਿੱਚ ਇੱਥੇ ਮਿਲ ਕੇ ਗਿਆ ਉਹਨੂੰ ਕਿਹਾ ਚਾਚਾ ਪ੍ਰੋਮਿਸ ਕਰਕੇ ਗਿਆ ਵੀ ਅਰ ਕਹਿੰਦਾ ਆਪਣੇ ਮੈਡਲ ਦਾ ਰੰਗ ਬਦਲਾਂਗੇ 골ਡ ਦੇ ਵਿੱਚ ਲੈ ਕੇ ਆਵਾਂਗੇ ਇਹਨੂੰ ਕੀ ਲੱਗਦਾ ਬੜਾ ਮਾਣ ਮਸੂਹੂਸ ਹੋਇਆ ਤੇ ਜੱਫੀ ਲੱਗਦਾ ਮਾਨ ਪੂਰਾ ਤੁਹਾਨੂੰ ਹੈ ਜੀ ਉਹ ਲੈ ਕੇ ਆਉਣ ਦੇ ਗੋਰਡ ਮੈਂ ਕਿਉਂਕਿ ਟੀਮ ਵਰਤ ਬਹੁਤ ਵਧੀਆ ਇਹਨਾਂ ਦਾ ਅੱਜ ਤੇ ਬੜਾ ਔਖਾ ਸੀ ਮੈਂ ਫੈਚ ਬਹੁਤ ਟਫ ਜੀ ਇੱਕ ਵਾਰ ਤਾਂ ਪੂਰਾ ਫਸ ਗਿਆ ਧੜਕਣਾ ਵੱਧ ਗਿਆ ਦਿਲਾਂ ਦੀਆਂ ਪੂੜੀਆਂ ਪਰ ਗੁਰੂ ਬਾਰਾ ਜੀ ਨੇ ਕਿਰਪਾ ਕੀਤੀ ਜੀ ਆਪ ਸਹਾਈ ਹੋ ਗਏ ਜੋ ਵੀ ਹੈ ਇੱਕ ਤਾਂ ਰੈੱਡ ਕਾਰਡ ਜਿਹੜਾ ਮਿਲ ਗਿਆ ਸੀ ਉਹ ਇੱਕ ਵਾਰੀ ਤਾਂ ਟੀਮ ਨੂੰ ਝਟਕਾ ਲੱਗਾ ਸੀ ਹਨਾ ਤੇ ਉਸ ਤੋਂ ਬਾਅਦ ਚਲੋ ਇਹਨਾਂ ਦੇ ਹੌਸਲੇ ਬੁਲੰਦ ਰੱਖੇ ਹਨਾ ਕਿ ਇਹਨਾਂ ਜਨਕ ਜਾਗੀ ਪੰਜਾਬੀਆਂ ਜਨਕ ਤਾਂ ਪਹਿਲਾਂ ਹੀ ਬਹੁਤ ਇਹਨਾਂ ਜਨਕ ਜਾਗੀ ਤੇ ਚਲੋ ਫਿਰ ਵੀ ਇਹ ਆਪਣੇ ਮਿਹਨਤ ਤੇ ਕੰਮ ਜਾਂਦੇ ਨੇ